ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਮਹਿਰਾਜ ਤੋਂ ਫੂਲ ਵਾਲੇ ਰੋਡ ਤੇ ਆਏ ਤੇ ਅੱਜ ਇੱਕ ਦੇਖਣ ਯੋਗ ਚੀਜ਼ ਆ। ਦੇਖੋ ਦੋਸਤੋ, ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਸ਼ੇਰ ਸਿੰਘ ਜੀ, ਜੋ ਕਿ ਖੂਹਾਂ ਤੇ ਛੱਪੜਾਂ ਦੀ ਸੇਵਾ ਕਰਦੇ ਆ। ਬਾਕੀ ਸੇਵਾ ਤਾਂ ਉਹ ਹਰੇਕ ਮਤਲਬ ਸਾਂਝੇ ਕੰਮਾਂ 'ਚ ਵੱਧ ਚੜ੍ਹ ਕੇ ਸੇਵਾ ਦੇ ਵਿੱਚ ਉਹ ਯੋਗਦਾਨ ਪਾਉਂਦੇ ਆ। ਆਹ ਦੇਖੋ ਖੂਹ ਦੀ ਸੇਵਾ। ਇਹ ਮੰਨ ਲਓ ਬਾਬਾ ਸ਼ੇਰ ਸਿੰਘ ਨੇ ਉਪਰਾਲਾ ਕੀਤਾ ਸੀਗਾ ਬਹੁਤ ਸਮਾਂ ਪਹਿਲਾਂ। ਉਹਨਾਂ ਨੇ ਮੰਨ ਲਾ ਆਪਣੇ ਆਲ ਪੰਜਾਬ ਕੀ, ਮੰਨ ਲਾ ਵੀ ਪੰਜਾਬ ਤੋਂ ਬਾਹਰ ਵੀ ਸੈਂਕੜੇ ਖੂਹ ਜਿਹੜੇ ਕਿ ਪੁਰਾਣੇ ਬਜ਼ੁਰਗਾਂ ਦੇ ਦੱਸੇ ਮੁਤਾਬਕ ਵੀ ਬੰਦ ਪਏ ਸੀ, ਉਹਨਾਂ ਨੇ ਚਾਲੂ ਹਾਲਤ ਦੇ ਵਿੱਚ ਸਟਾਰਟ ਕੀਤੇ ਆ। ਮੰਨ ਲਾ ਸੈਂਕੜੇ ਖੂਹ ਬਾਬੇ ਨੇ ਇਸ ਤਰ੍ਹਾਂ ਚਲਾਤੇ। ਇਹ ਹੁਣ ਖੂਹ ਚਾਲੂ ਹਾਲਤ 'ਚ ਹੈ। ਇਹ ਕਿਸੇ ਵੀਰ ਦੇ ਖੇਤ ਦੇ ਵਿੱਚ ਸੀ, ਉਹਨਾਂ ਨੇ ਮੰਨ ਲਾ ਪਤਾ ਲੱਗਿਆ ਵੀ ਇੱਥੇ ਖੇਤ ਦੇ ਵਿੱਚ ਖੂਹ ਆ, ਤਾਂ ਬਾਬਾ ਸ਼ੇਰ ਸਿੰਘ ਜੀ ਨੇ ਇੱਥੇ ਮੰਨ ਲਾ ਆਪਣੀ ਸੰਗਤ ਬਹੁਤ ਸੇਵਾ ਕਰਦੀ ਉਹਨਾਂ ਨਾਲ, ਤੇ ਆਹ ਖੂਹ ਮੰਨ ਲਾ ਉਹਨਾਂ ਨੇ ਚਾਲੂ ਹਾਲਤ ਦੇ ਵਿੱਚ ਕਰਤਾ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਈ ਵਾਰੀ ਰੱਬ ਦੀ ਮੰਨ ਲਾ ਕਦੇ ਕਰੋਪੀ ਲਾ ਲਓ ਜਾਂ ਕੋਈ ਆਉਣ ਵਾਲਾ ਸਮਾਂ ਪਾਣੀ ਨੀਚੇ ਜਾ ਰਿਹਾ, ਵੀ ਇਹ ਖੂਹ ਮੰਨ ਲਾ ਚਾਲੂ ਹਾਲਤ 'ਚ ਆ ਵੀ ਲੋਕ ਇੱਥੋਂ ਪਾਣੀ ਪੀਣਗੇ। ਬਾਕੀ ਆਹ ਦੇਖੋ ਆਸੇ ਪਾਸੇ ਦਾ ਮਾਹੌਲ। ਬਾਕੀ ਇੱਕ ਇੱਕ ਹੀ ਨੇ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੰਨ ਲਾ ਸਾਡੇ ਪਿੰਡ ਮਹਿਰਾਜ ਤੇ ਮੰਨ ਲਾ ਉਸ ਤੋਂ ਆਸੇ ਪਾਸੇ ਬਾਬਾ ਸ਼ੇਰ ਸਿੰਘ ਜੀ ਨੇ ਖੂਹ ਚਲਾਏ ਤੇ ਨਾਲੇ ਛੱਪੜ ਦੀ ਚੰਗੀ ਤਰ੍ਹਾਂ ਸਫਾਈ ਕਰਕੇ, ਚਾਰ ਦੀਵਾਰੀ ਕਰਕੇ। ਦਿਲੋਂ ਸਤਿਕਾਰ ਆ ਬਾਬਾ ਸ਼ੇਰ ਸਿੰਘ ਜੀ ਦਾ, ਜਿਨ੍ਹਾਂ ਦੀ ਮੰਨ ਲਓ ਮਿਹਨਤ ਸਦਕਾ ਸਾਰੀ ਸੰਗਤ ਦੀ ਸੇਵਾ ਭਾਵਨਾ ਦੇਖੋ। ਆਹ ਦੇਖੋ, ਵੀਰ ਦਾ ਵੀ ਬਹੁਤ ਧੰਨਵਾਦ ਆ, ਜਿਹਨੇ ਆਪਣੇ ਖੇਤ ਦੇ ਵਿੱਚੋਂ ਹਨਾ ਖੂਹ ਸੀਗਾ, ਉਹਨੇ ਉਸੇ ਤਰ੍ਹਾਂ ਬਣਵਾਤਾ ਵੀ ਕੱਲ੍ਹ ਨੂੰ ਜੇ ਲੋੜ ਪੈਂਦੀ ਹੈ ਖੂਹ ਚਾਲੂ ਹਾਲਤ ਵਿੱਚ ਲੋਕਾਂ ਨੂੰ ਪਾਣੀ ਪੀਣ ਦੀ ਲੋੜ ਪਵੇ ਤਾਂ ਇਹ ਖੂਹ ਚਾਲੂ ਹਾਲਤ ਦੇ ਵਿੱਚ ਹੈਗਾ ਗਾ, ਇਹ ਖੂਹ ਚੱਲੂਗਾ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਧੰਨਵਾਦ ਜੀ।